ਸੜਕ ਦੇ ਵਿਚਕਾਰ ਟੋਇਆ ਪਿਆ ਹੋਣ ਦੇ ਕਾਰਨ ਸੜਕ ਤੇ ਡਿੱਗਣ ਦੇ ਨਾਲ ਨੌਜਵਾਨ ਦੀ ਮੌਤ ਹੋ ਜਾਣ ਦਾ ਦਰਦਨਾਕ ਮਾਮਲਾ ਸਾਹਮਣੇ ਆਇਆ। ਬੱਸੀ ਪਠਾਣਾ ਦਾ ਇਹ ਮਾਮਲਾ ਹੈ, ਜਿੱਥੇ ਨੌਜਵਾਨ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਘਰ ਵਾਪਸ ਆ ਰਿਹਾ ਸੀ ਕਿ ਰਸਤੇ ਦੇ ਵਿੱਚ ਸੜਕ ਤੇ ਟੋਇਆ ਹੋਣ ਕਾਰਨ ਮੋਟਰਸਾਈਕਲ ਤੋਂ ਡਿੱਗ ਗਿਆ ਤਾਂ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। ਬੱਸੀ ਪਠਾਣਾ ਦਾ ਇਹ ਮਾਮਲਾ ਹੈ, ਜਿੱਥੇ ਦੀ ਇਹ ਖਬਰ ਸਾਹਮਣੇ ਆ ਰਹੀ ਹੈ। ਬੱਸੀ ਪਠਾਣਾ ਰੋਡ ਤੇ 4 ਨੰਬਰ ਚੁੰਗੀ ਕੋਲ ਇੱਕ ਮੋਟਰਸਾਈਕਲ ਸਵਾਰ ਦੀ ਸੜਕ ਵਿੱਚ ਪਏ ਟੋਏ ਦੇ ਕਾਰਨ ਡਿੱਗਣ ਕਾਰਨ ਮੌਤ ਹੋ ਗਈ। ਮ੍ਰਿਤਕ ਯੋਗੇਸ਼ ਕੁਮਾਰ ਦੇ ਪਿਤਾ ਰਕੇਸ਼ ਕੁਮਾਰ ਵਾਸੀ ਸਰਹੱਦ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀ, ਜਿਸ ਤੋਂ ਬਾਅਦ ਉਹ ਵਾਪਸ ਆ ਰਿਹਾ ਸੀ ਕਿ ਰਸਤੇ ਦੇ ਵਿੱਚ ਇਸ ਹਾਦਸੇ ਦਾ ਸ਼ਿਕਾਰ ਹੋ ਗਏ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਰਕਾਰ ਨੂੰ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਸੜਕ 'ਚ ਪਏ ਟੋਇਆਂ ਨੂੰ ਭਰਾਇਆ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਅਜਿਹੇ ਹਾਦਸੇ ਦਾ ਸ਼ਿਕਾਰ ਨਾ ਹੋ ਸਕੇ।
ਕੁਮਾਰ ਹੈ, ਮੇਰਾ ਬੇਟਾ ਯੋਗੇਸ਼ ਕੁਮਾਰ ਇਹ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਮਹੇਸ਼ ਹਸਪੀਟਲ ਦੇ ਨੇੜੇ ਜਿਹੜਾ ਖੱਡਾ ਹੈ, ਉਹਦੇ ਵਿੱਚ ਟਕਰਾਉਣ ਕਾਰਨ ਇਸ ਦਾ ਜਿਹੜਾ ਮੋਟਰਸਾਈਕਲ ਹੈ, ਉਹ ਅੱਗਿਓਂ ਪੈਂਚਰ ਹੋ ਗਿਆ ਔਰ ਉਹਦੇ ਤੋਂ ਬਾਅਦ 'ਚ ਉਹਦਾ ਸ਼ੋਕਰ ਟੁੱਟਣ ਨਾਲ ਫੁੱਟਪਾਥ ਦੇ ਨਾਲ ਵੱਜਿਆ, ਜਿਸ ਦੇ ਕਾਰਨ ਇਹਦਾ ਸਿਰ ਦੇ ਵਿੱਚ ਸੱਟ ਵੱਜੀ। ਉਸ ਤੋਂ ਬਾਅਦ 'ਚੋਂ ਇਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਜਿੱਥੇ ਇਸ ਦੀ ਡੈਥ ਹੋ ਗਈ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਇਸ ਖੱਡੇ ਨੂੰ ਜਲਦ ਤੋਂ ਜਲਦ ਭਰਵਾਇਆ ਜਾ ਸਕੇ, ਤਾਂ ਜੋ ਕਿ ਕਿਸੇ ਹੋਰ ਨਾਲ ਇਹ ਘਟਨਾ ਨਾ ਵਾਪਰ ਸਕੇ, ਕਿਸੇ ਦੀ ਜ਼ਿੰਦਗੀ ਦੇ ਨਾਲ ਇਹ ਖਿਲਵਾੜ ਨਾ ਹੋ ਸਕੇ। ਔਰ ਸਾਡਾ ਤਾਂ ਹੁਣ ਚਲੋ ਬੱਚਾ ਇਸ ਦੁਨੀਆ ਨੂੰ ਚਲੇ ਅਲਵਿਦਾ ਕਹਿ ਗਿਆ, ਪਰ ਕਿਸੇ ਹੋਰ ਦੇ ਬੱਚੇ ਦੀ ਜਾਂ ਕਿਸੇ ਦੀ ਵੀ ਜਾਨ ਨਾ ਜਾ ਸਕੇ। ਸਾਨੂੰ ਪ੍ਰਸ਼ਾਸਨ ਦੀ ਇਹੀ ਅਸੀਂ ਮੰਗ ਕਰਦੇ ਹਾਂ ਕਿ ਪਲੀਜ਼ ਇਹ ਚੀਜ਼ਾਂ ਨੂੰ ਜਲਦ ਤੋਂ ਜਲਦ ਉਹ ਭਰਾਇਆ ਜਾਵੇ, ਖੱਡੇ ਭਰਾਏ ਜਾਣ, ਤਾਂ ਜੋ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ। ਸਾਡਾ ਬੱਚਾ ਹੁਣ ਕੱਚਾ ਫਟ ਸੁੱਟ ਗਿਆ। ਅਸੀਂ ਤਾਂ ਹੁਣ ਚਲੋ ਰੱਬ ਦਾ ਭਾਣਾ ਮੰਨ ਕੇ ਇਸ ਨੂੰ ਕੋਸ਼ਿਸ਼ ਕਰਾਂਗੇ ਭੁਲਾਉਣ ਦੀ, ਪਰ ਭੁੱਲਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਬਹੁਤ ਔਖਾ ਹੈ ਕਹਿਣਾ ਔਰ ਕਰਨਾ, ਜਿਹਦੇ ਤੇ ਬੀਤਦੀ ਆ ਪਤਾ ਉਹਨੂੰ ਹੀ ਲੱਗਦਾ ਹੈ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਪਲੀਜ਼ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ, ਤਾਂ ਜੋ ਕਿ ਕਿਸੇ ਹੋਰ ਨਾਲ ਇਹ ਕੰਮ ਦੁਰਘਟਨਾ ਨਾ ਹੋ ਸਕੇ।